ਇਹ ਕੰਮ ਸਾਰਾ ਵੰਡ ਕਾਣੀ ਦਾ, ਜ਼ੁਲਮਾਂ ਦੀ ਲੰਬੀ ਕਹਾਣੀ ਦਾ। ਇਹ ਸੌਦੇ ਨਾ ਤਕਦੀਰਾਂ ਦੇ, ਹੱਥਾਂ ਤੇ ਪਈਆਂ ਲਕੀਰਾਂ ਦੇ, ਹੱਥਾਂ ਤੇ ਪਈਆਂ ਲਕੀਰਾਂ ਦੇ। ਇੱਕ ਫਿਰੇ ਤਰਸਦਾ ਰੋਟੀ ਨੂੰ, ਇੱਕ ਅੱਕ ਗਿਆ ਪਕਵਾਨਾਂ ਤੋਂ। ਇੱਕ ਫਿਰੇ ਤਰਸਦਾ ਰੋਟੀ ਨੂੰ, ਇੱਕ ਅੱਕ ਗਿਆ ਪਕਵਾਨਾਂ ਤੋਂ। ਮੈਲੀ ਜੂਨ ਕੁੱਤੇ ਦੀ ਚੰਗੀ ਐ, ਆਹ ਕੁੱਲੀਏ ਵੱਸਦੇ ਇਨਸਾਨਾਂ ਤੋਂ। ਇਹ ਕੰਮ ਸਾਰਾ ਵੰਡ ਕਾਣੀ ਦਾ, ਜ਼ੁਲਮਾਂ ਦੀ ਲੰਬੀ ਕਹਾਣੀ ਦਾ। ਇਹ ਸੌਦੇ ਨਾ ਤਕਦੀਰਾਂ ਦੇ, ਹੱਥਾਂ ਤੇ ਪਈਆਂ ਲਕੀਰਾਂ ਦੇ। ਇੱਕ ਤਨ ਨੂੰ ਕੱਪੜਾ ਨਹੀਂ ਮਿਲਦਾ, ਇੱਕ ਅੱਕ ਕੇ ਰੇਸ਼ਮ ਲਾਉਂਦੇ ਨੇ। ਇੱਕ ਤਨ ਨੂੰ ਕੱਪੜਾ ਨਹੀਂ ਮਿਲਦਾ, ਇੱਕ ਅੱਕ ਕੇ ਰੇਸ਼ਮ ਲਾਉਂਦੇ ਨੇ। ਇੱਕ ਨੰਗ ਹੰਢਾਵੇ ਪਿੰਡੇ ਤੇ, ਇੱਕ ਨੰਗ ਨੂੰ ਫੈਸ਼ਨ ਬਣਾਉਂਦੇ ਨੇ। ਇਹ ਕੰਮ ਸਾਰਾ ਵੰਡ ਕਾਣੀ ਦਾ, ਜ਼ੁਲਮਾਂ ਦੀ ਲੰਬੀ ਕਹਾਣੀ ਦਾ। ਇਹ ਸੌਦੇ ਨਾ ਤਕਦੀਰਾਂ ਦੇ, ਹੱਥਾਂ ਤੇ ਪਈਆਂ ਲਕੀਰਾਂ ਦੇ। ਇੱਕ ਬਹਿ ਹੋਟਲ ਦੀ ਕੁਰਸੀ ਤੇ ਮਰਜ਼ੀ ਦੀਆਂ ਚਗਲਾਂ ਛੱਡਦੇ ਨੇ। ਇੱਕ ਬਹਿ ਹੋਟਲ ਦੀ ਕੁਰਸੀ ਤੇ ਮਰਜ਼ੀ ਦੀਆਂ ਚਗਲਾਂ ਛੱਡਦੇ ਨੇ। ਰੂੜੀ ਤੇ ਸਿੱਟੀ ਚਗਲ ਪਿੱਛੇ ਇੱਕ ਕੁੱਤਿਆਂ ਦੇ ਸੰਗ ਲੜਦੇ ਨੇ। ਇਹ ਕੰਮ ਸਾਰਾ ਵੰਡ ਕਾਣੀ ਦਾ, ਜ਼ੁਲਮਾਂ ਦੀ ਲੰਬੀ ਕਹਾਣੀ ਦਾ। ਇਹ ਸੌਦੇ ਨਾ ਤਕਦੀਰਾਂ ਦੇ, ਹੱਥਾਂ ਤੇ ਪਈਆਂ ਲਕੀਰਾਂ ਦੇ। ਇਹ ਸੌਦਾ ਹੈ ਖੋਹ ਖਿੰਝਣ ਦਾ, ਚੋਰੀ ਜਾਂ ਜੋਰੀ ਲੁੱਟਣ ਦਾ। ਇਹ ਸੌਦਾ ਹੈ ਖੋਹ ਖਿੰਝਣ ਦਾ, ਚੋਰੀ ਜਾਂ ਜੋਰੀ ਲੁੱਟਣ ਦਾ। ਧਰਤੀ ਨੂੰ ਨਰਕ ਬਣਾਉਣ ਦਾ, ਜ਼ਿੰਦਗੀ ਨੂੰ ਨਰਕੀਂ ਸੁੱਟਣ ਦਾ। ਇਹ ਕੰਮ ਸਾਰਾ ਵੰਡ ਕਾਣੀ ਦਾ, ਜ਼ੁਲਮਾਂ ਦੀ ਲੰਬੀ ਕਹਾਣੀ ਦਾ। ਇਹ ਸੌਦੇ ਨਾਂ ਤਕਦੀਰਾਂ ਦੇ, ਹੱਥਾਂ ਤੇ ਪਈਆਂ ਲਕੀਰਾਂ ਦੇ। ਵੇਲਾ ਹੈ ਹੁਣ ਜਾਗਣ ਦਾ, ਨਹੀਂ ਵੇਲਾ ਹੁਣ ਸੌਵਣ ਦਾ। ਵੇਲਾ ਹੈ ਹੁਣ ਜਾਗਣ ਦਾ, ਨਹੀਂ ਵੇਲਾ ਹੁਣ ਸੌਵਣ ਦਾ। ਵੇਲਾ ਹੈ ਇਕੱਠੇ ਹੋਵਣ ਦਾ, ਹੌਲੇ ਨਹੀਂ ਫੜ ਕੇ ਸਿਰ ਰੋਵਣ ਦਾ। ਇਹ ਕੰਮ ਸਾਰਾ ਵੰਡ ਕਾਣੀ ਦਾ, ਜ਼ੁਲਮਾਂ ਦੀ ਲੰਬੀ ਕਹਾਣੀ ਦਾ। ਇਹ ਸੌਦੇ ਨਾਂ ਤਕਦੀਰਾਂ ਦੇ, ਹੱਥਾਂ ਤੇ ਪਈਆਂ ਲਕੀਰਾਂ ਦੇ, ਹੱਥਾਂ ਤੇ ਪਈਆਂ ਲਕੀਰਾਂ ਦੇ।
ਮਸ਼ਾਲਾਂ ਬਾਲ ਕੇ ਚੱਲਣਾ ਕਿ ਜਬ ਤੱਕ ਰਾਤ ਬਾਕੀ ਹੈ, ਸੰਭਲ ਕੇ ਕਦਮ ਰੱਖਣਾ ਕਿ ਜਦ ਤੱਕ ਰਾਤ ਬਾਕੀ ਹੈ। ਉੱਠ ਕਿਰਤੀਆ ਉੱਠ, ਉੱਠਣ ਦਾ ਵੇਲਾ। ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਓ, ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਓ।